ਧੰਨ ਵਾਹਿਗੁਰੂ ਸਾਹਿਬ ਜੀ। ਗਉੜੀ ਸੁਖਮਨੀ ਮਹੱਲਾ ਪੰਜਵਾਂ। ਸ੍ਰੀ ਗੁਰੂ ਅਰਜਨ ਦੇਵ ਜੀ ਪੰਜਵੇਂ ਗੁਰੂ ਨਾਨਕ ਸਰੂਪ ਨੇ ਗਉੜੀ ਰਾਗ ਵਿੱਚ ਇਸ ਬਾਣੀ ਨੂੰ ਉਚਾਰਨ ਕੀਤਾ ਹੈ। ਇੱਕ ਓੰਕਾਰ। ਉਤਪਤੀ, ਪਾਲਣਾ ਅਤੇ ਪਰਲੈ ਕਰਨ ਵਾਲਾ ਪਰਮਾਤਮਾ ਇੱਕ ਹੈ। ਸਤਿਗੁਰ ਪ੍ਰਸਾਦ। ਸੱਤ ਅਸੱਤ ਦਾ ਨਿਰਣਾ ਕਰਨ ਵਾਲੇ ਗੁਰੂ ਦੀ ਕਿਰਪਾ ਨਾਲ ਉਸ ਦਾ ਗਿਆਨ ਪ੍ਰਾਪਤ ਹੁੰਦਾ ਹੈ। ਸ਼ਲੋਕ। ਆਦਿ ਗੁਰੇ ਨਮੈ, ਜੁਗਾਦਿ ਗੁਰੇ ਨਮੈ, ਸਤਿਗੁਰੇ ਨਮੈ, ਸ੍ਰੀ ਗੁਰੂਦੇਵੇ ਨਮੈ। ਆਦਿ ਗੁਰੇ ਨਮੈ ਯਾਨੀ ਸਭ ਦਾ ਮੁੱਢ ਗੁਰੂ ਪਰਮਾਤਮਾ, ਜਿਸ ਨੇ ਸਭ ਤੋਂ ਪਹਿਲਾਂ ਸੰਸਾਰ ਨੂੰ ਗਿਆਨ ਪ੍ਰਦਾਨ ਕੀਤਾ। ਜੁਗਾਦਿ ਗੁਰੇ ਨਮੈ ਯਾਨੀ ਚਾਰ ਸਤਜੁਗ, ਤ੍ਰੇਤਾ, ਦੁਆਪਰ, ਕਲਯੁਗ ਜੁਗਾਂ ਦਾ ਮੁੱਢ ਗੁਰੂ ਪਰਮਾਤਮਾ, ਜਿਸ ਨੇ ਇੱਕ ਤੋਂ ਅਨੇਕ ਹੋਣ ਦੀ ਇੱਛਾ ਨਾਲ ਸ੍ਰਿਸ਼ਟੀ ਦੀ ਰਚਨਾ ਕੀਤੀ ਅਤੇ ਸਮੇਂ ਜੁਗਾਂ ਦੀ ਗਿਣਤੀ ਆਰੰਭ ਹੋਈ। ਸਤਿਗੁਰੇ ਨਮੈ ਯਾਨੀ ਸਤਿ ਸਰੂਪ ਗੁਰੂ ਪਰਮਾਤਮਾ, ਜੋ ਸਦਾ ਇਕਸਾਰ ਸਰਬ ਵਿਆਪਕ ਚੇਤਨ ਸਤਾ ਹੈ। ਸ੍ਰੀ ਗੁਰਦੇਵੇ ਨਮੈ ਯਾਨੀ ਗੁਰੂ ਦੀਖਿਆ ਦਾ ਪ੍ਰਕਾਸ਼ ਕਰਨ ਵਾਲਾ ਪਰਮਾਤਮਾ, ਜੋ ਸਭ ਦਾ ਪ੍ਰਕਾਸ਼ਕ ਹੈ। ਸੁਖਮਨੀ ਸਾਹਿਬ ਦੇ ਰਚਨਹਾਰ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਜੀ ਨਿਰੰਕਾਰ ਸਰੂਪ ਧੰਨ ਗੁਰੂ ਨਾਨਕ ਦੇਵ ਜੀ ਨੂੰ ਆਦਿ ਗੁਰੇ ਨਮੈ ਸਭ ਤੋਂ ਪਹਿਲਾਂ ਨਮਸਕਾਰ ਕਰਦੇ ਹਨ। ਜੁਗਾਦਿ ਗੁਰੇ ਨਮੈ ਦੂਜੇ ਗੁਰੂ ਅੰਗਦ ਦੇਵ ਜੀ ਨੂੰ ਨਮਸਕਾਰ ਹੈ। ਸਤਿਗੁਰੇ ਨਮੈ ਸਤਿਗੁਰੂ ਅਮਰਦਾਸ ਜੀ ਨੂੰ ਨਮਸਕਾਰ ਹੈ। ਸ੍ਰੀ ਗੁਰਦੇਵੇ ਨਮੈ ਪਿਤਾ ਗੁਰੂ ਰਾਮਦਾਸ ਜੀ ਨੂੰ ਨਮਸਕਾਰ ਹੈ।
ਅਸ਼ਟਪਦੀ, ਅੱਠਾਂ ਪਦਾਂ ਦਾ ਛੰਦ। ਹਰ ਇੱਕ ਪਦ ਦੀਆਂ 10 ਤੁਕਾਂ ਹਨ। ਕਲ ਕਲੇਸ਼ ਯਾਨੀ ਝਗੜੇ ਤੇ ਕਲਪਨਾ, ਦੁੱਖ ਕਸ਼ਟ। ਜਾਸ ਯਾਨੀ ਜਸ। ਬਿਸਵੰਭਰ ਯਾਨੀ ਬਿਸਉ, ਸੰਸਾਰ ਨੂੰ ਭਰਨ ਵਾਲਾ, ਸੰਸਾਰ ਦੀ ਪਾਲਣਾ ਕਰਨ ਵਾਲਾ। ਸੁਧਿਆਖਰ ਯਾਨੀ ਸੁਧ ਅੱਖਰ, ਪਵਿੱਤਰ ਅੱਖਰ। ਆਖਰ ਯਾਨੀ ਅੱਧਾ ਅੱਖਰ। ਗਣੀ ਯਾਨੀ ਗਿਣਤੀ ਵਿੱਚ। ਕਾਂਖੀ ਯਾਨੀ ਇੱਛਾ। ਸਿਮਰੋ ਸਿਮਰ ਸਿਮਰ ਸੁਖ ਪਾਓ, ਕਲ ਕਲੇਸ਼ ਤਨ ਮਾਹੇ ਮਿਟਾਓ। ਸਿਮਰੋ ਜਾਸ ਬਿਸੰਭਰ ਏਕੈ, ਨਾਮ ਜਪਤ ਅਗੰਤ ਅਨੇਕੈ। ਵੇਦ ਪੁਰਾਨ ਸਿਮਰਤ ਸੁਧ ਆਖਰ, ਕੀਨੇ ਰਾਮ ਨਾਮ ਇਕ ਆਖਰ। ਕਿਨ ਕਾ ਏਕ ਜਿਸ ਜੀ ਬਸਾਵੈ, ਤਾਂ ਕੀ ਮਹਿਮਾ ਗਨੀ ਨਾ ਆਵੈ। ਕਾਂਖੀ ਏਕੈ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹਿ ਉਧਾਰੋ। ਜਿਸ ਪਰਮਾਤਮਾ ਦੇ ਨਾਮ ਦਾ ਸਿਮਰਨ ਅਣਗਿਣਤ ਰਿਸ਼ੀ ਮੁਨੀ ਮਹਾਤਮ ਲੋਕ ਕਰਦੇ ਹਨ, ਤੁਸੀਂ ਵੀ ਕਰੋ। ਪਰਮਾਤਮਾ ਦਾ ਨਾਮ ਇਤਨਾ ਪਵਿੱਤਰ ਤੇ ਪਾਵਨ ਹੈ ਕਿ ਇਸ ਦੇ ਕਾਰਨ ਹੀ ਵੇਦ ਪੁਰਾਣ ਪਵਿੱਤਰ ਮੰਨੇ ਜਾਂਦੇ ਹਨ। ਜੇ ਇਹਨਾਂ ਵੇਦਾਂ ਪੁਰਾਣਾਂ ਵਿੱਚ ਪਰਮਾਤਮਾ ਦੇ ਨਾਮ ਦਾ ਵਰਣਨ ਨਾ ਹੋਵੇ ਤਾਂ ਇਹ ਵੀ ਇੱਕ ਸਾਧਾਰਨ ਪੁਸਤਕ ਦੇ ਬਰਾਬਰ ਹੀ ਹਨ। ਜਿਸ ਦੇ ਹਿਰਦੇ ਵਿੱਚ ਇਹ ਨਾਮ ਵਸ ਜਾਵੇ, ਉਸ ਪੁਰਸ਼ ਦੀ ਮਹਿਮਾ ਕਥਨ ਨਹੀਂ ਕੀਤੀ ਜਾ ਸਕਦੀ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਬਿਸਰਾਮ। ਰਹਾਉ। ਸੁਖਮਨੀ ਯਾਨੀ ਸੁੱਖਾਂ ਦੀ ਮਣੀ, ਸਭ ਤੋਂ ਸ੍ਰੇਸ਼ਟ ਸੁੱਖ ਦੇਣ ਵਾਲੇ ਪਰਮਾਤਮਾ ਦਾ ਸੁਖਮਨੀ ਅੰਮ੍ਰਿਤ ਨਾਮ ਹੈ, ਜੋ ਭਗਤ ਜਨਾਂ ਦੇ ਮਨ ਵਿੱਚ ਵਸਦਾ ਹੈ।
ਰਹਾਉ। ਇਹ ਰਹਾਉ ਦੀ ਸੂਚਨਾ ਕੇਵਲ ਇੱਥੇ ਹੀ ਇਸ ਬਾਣੀ ਵਿੱਚ ਦਿੱਤੀ ਹੈ ਅਤੇ ਇਹ ਤੁਕਾਂ ਹਨ ਵੀ ਅਸ਼ਟਪਦੀ ਦੀਆਂ 10 ਤੁਕਾਂ ਤੋਂ ਉੱਪਰ। ਇਸ ਸਾਰੀ ਬਾਣੀ ਦੀ ਰਚਨਾ ਇਹਨਾਂ ਦੋਵਾਂ ਤੁਕਾਂ ਦੇ ਆਧਾਰ ਤੇ ਰਚੀ ਗਈ ਹੈ। ਰਹਾਉ ਕਹਿੰਦੇ ਹਨ ਠਹਿਰਾਉ ਨੂੰ, ਜਿਸ ਦਾ ਭਾਵ ਇਹ ਹੁੰਦਾ ਹੈ ਕਿ ਇਹ ਤੁਕਾਂ ਇਸ ਬਾਣੀ ਸ਼ਬਦਾਂ ਦਾ ਸਿਧਾਂਤ ਰੂਪ ਮੁੱਖ ਵਿਸ਼ਾ ਹਨ। ਸੋ ਇਹਨਾਂ ਦੋ ਤੁਕਾਂ ਦੇ ਆਧਾਰ ਉੱਤੇ ਹੀ ਇਸ ਸਾਰੀ ਬਾਣੀ ਦੀ ਰਚਨਾ ਹੈ। ਇਹ ਬਾਣੀ ਕੀ ਹੈ? ਫਰਮਾਉਂਦੇ ਹਨ, ਇਹ ਸ਼੍ਰੋਮਣੀ ਸੁੱਖਾਂ ਦੀ ਦਾਤੀ ਬਾਣੀ ਪਰਮਾਤਮਾ ਦਾ ਨਾਮ ਹੈ, ਜੋ ਭਗਤ ਜਨਾਂ ਦੇ ਮਨ ਵਿੱਚ ਵਸਦਾ ਹੈ। ਅਰਥਾਤ ਇਸ ਦੇ ਗੁਣ ਤਥਾ ਉਪਦੇਸ਼ਾਂ ਨੂੰ ਜੋ ਨਾਮ ਦਾ ਵਿਸਥਾਰ ਨਾਲ ਵਰਣਨ ਕਰਦੇ ਹਨ, ਜੋ ਹਿਰਦੇ ਵਿੱਚ ਧਾਰਨ ਕਰਦਾ ਹੈ, ਉਹੀ ਪ੍ਰਭੂ ਦਾ ਭਗਤ ਹੈ। ਮਨਮੁਖ ਨਾ ਇਸ ਦੇ ਉਪਦੇਸ਼ਾਂ ਨੂੰ ਮਨ ਵਿੱਚ ਧਾਰਨ ਕਰਦੇ ਹਨ ਅਤੇ ਨਾ ਹੀ ਉਹਨਾਂ ਦੇ ਮਨ ਵਿੱਚ ਨਾਮ ਵਸਦਾ ਹੈ। ਪ੍ਰਭ ਕੈ ਸਿਮਰਨ ਗਰਭ ਨਾ ਬਸੈ, ਪ੍ਰਭ ਕੈ ਸਿਮਰਨ ਦੂਖ ਜਮ ਨਸੈ। ਪ੍ਰਭ ਕੈ ਸਿਮਰਨ ਕਾਲ ਪਰਹਰੈ, ਪ੍ਰਭ ਕੈ ਸਿਮਰਨ ਦੁਸ਼ਮਨ ਟਰੈ। ਪ੍ਰਭ ਸਿਮਰਨ ਕਛ ਬਿਘਨ ਨਾ ਲਾਗੈ, ਪ੍ਰਭ ਕੈ ਸਿਮਰਨ ਅਨਦਿਨ ਜਾਗੈ। ਪ੍ਰਭ ਕੈ ਸਿਮਰਨ ਭਉ ਨਾ ਵਿਆਪੈ, ਪ੍ਰਭ ਕੈ ਸਿਮਰਨ ਦੁਖ ਨਾ ਸੰਤਾਪੈ। ਪ੍ਰਭ ਕਾ ਸਿਮਰਨ ਸਾਧ ਕੈ ਸੰਗ, ਸਰਬ ਨਿਧਾਨ ਨਾਨਕ ਹਰ ਰੰਗ। ਗਰਭ ਯਾਨੀ ਮਾਤਾ ਦੇ ਪੇਟ ਵਿੱਚ, ਜਿਸ ਨੂੰ ਨਰਕ ਕੁੰਡ ਕਥਨ ਕੀਤਾ ਜਾਂਦਾ ਹੈ। ਪਰਹਰੈ ਯਾਨੀ ਦੂਰ ਹੋ ਜਾਂਦਾ ਹੈ, ਟਰੈ ਟਲ ਜਾਂਦਾ ਹੈ, ਅਨਦਿਨ ਯਾਨੀ ਰਾਤ ਦਿਨ, ਜਾਗੈ ਜਾਗਦਾ, ਸੰਤਾਪੈ ਯਾਨੀ ਸੰਤਾਪਦਾ, ਕਸ਼ਟ ਦਿੰਦਾ, ਨਿਧਾਨ ਯਾਨੀ ਖਜ਼ਾਨੇ ਸੁਖ, ਹਰ ਰੰਗ ਯਾਨੀ ਹਰੀ ਦੇ ਪ੍ਰੇਮ ਵਿੱਚ। ਪ੍ਰਭੂ ਦੇ ਨਾਮ ਸਿਮਰਨ ਕਰਕੇ ਜਨਮ ਮਰਨ ਦਾ ਦੁੱਖ, ਜਮਾਂ ਦਾ ਡਰ, ਜੀਵਨ ਕਾਰਜਾਂ ਵਿੱਚ ਵਿਘਨ, ਦੁਸ਼ਮਣ ਦਾ ਵਾਰ, ਸਰੀਰਕ ਰੋਗ ਆਦਿਕ ਸਭ ਨਾਸ ਹੋ ਜਾਂਦੇ ਹਨ। ਨਾਮ ਸਿਮਰਨ ਸਾਧ ਸੰਗਤ ਵਿੱਚੋਂ ਪ੍ਰਾਪਤ ਹੁੰਦਾ ਹੈ ਅਤੇ ਸਾਰੇ ਸੁੱਖਾਂ ਦੇ ਖਜ਼ਾਨੇ ਸਿਮਰਨ ਵਿੱਚ ਹਨ। ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ। ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ। ਪ੍ਰਭ ਕੈ ਸਿਮਰਨ ਜਪ ਤਪ ਪੂਜਾ। ਪ੍ਰਭ ਕੈ ਸਿਮਰਨ ਬਿਨਸੈ ਦੂਜਾ। ਪ੍ਰਭ ਕੈ ਸਿਮਰਨ ਤੀਰਥ ਇਸਨਾਨੀ। ਪ੍ਰਭ ਕੈ ਸਿਮਰਨ ਦਰਗਹਿ ਮਾਨੀ। ਪ੍ਰਭ ਕੈ ਸਿਮਰਨ ਹੋਏ ਸੋ ਭਲਾ। ਪ੍ਰਭ ਕੈ ਸਿਮਰਨ ਸੁਫਲ ਫਲਾ। ਸੇ ਸਿਮਰੈ ਜਿਨ ਆਪ ਸਿਮਰਾਏ, ਨਾਨਕ ਤਾਂ ਕੈ ਲਾਗੋ ਪਾਏ। ਰਿੱਧ ਯਾਨੀ ਧਨ ਸੰਪਦਾ, ਸਿੱਧ ਯਾਨੀ ਕਰਾਮਾਤ, ਇਹ 18 ਪ੍ਰਕਾਰ ਦੀਆਂ ਹੁੰਦੀਆਂ ਹਨ। ਦੂਜਾ ਯਾਨੀ ਦਵੈਤ ਭਾਉ ਮੇਰ ਤੇਰ, ਮਾਨੀ ਯਾਨੀ ਮਾਨ ਪ੍ਰਾਪਤ ਕਰਦਾ ਹੈ, ਨਿਧ ਯਾਨੀ ਖਜ਼ਾਨਾ, ਇਹ 9 ਪ੍ਰਕਾਰ ਦੇ ਹੁੰਦੇ ਹਨ। ਪਰਮਾਤਮਾ ਦਾ ਸਿਮਰਨ ਕਰਨ ਨਾਲ ਪੁਰਸ਼ ਨੂੰ ਜਪ ਤਪ ਅਤੇ ਤੀਰਥ ਇਸ਼ਨਾਨ ਦਾ ਫਲ ਪ੍ਰਾਪਤ ਹੋ ਜਾਂਦਾ ਹੈ। ਦਵੈਤ ਭਾਉ ਮਿਟ ਜਾਂਦਾ ਹੈ ਅਤੇ ਬੁੱਧੀ ਤਤਵੇਤਾ ਹੋ ਜਾਂਦੀ ਹੈ। ਭਾਣੇ ਵਿੱਚ ਪ੍ਰਸੰਨ ਰਹਿੰਦਾ ਹੈ ਅਤੇ ਦਰਗਾਹ ਵਿੱਚ ਮਾਨ ਪਾਉਂਦਾ ਹੈ। ਪਰਮਾਤਮਾ ਦਾ ਸਿਮਰਨ ਉਹੀ ਕਰਦਾ ਹੈ ਜਿਸ ਉੱਤੇ ਉਹ ਕਿਰਪਾ ਕਰਦਾ ਹੈ। ਐਸੇ ਪੁਰਸ਼ ਦੇ ਚਰਨ ਪੂਜਣ ਯੋਗ ਹਨ।
ਪ੍ਰਭ ਕਾ ਸਿਮਰਨ ਸਭ ਤੇ ਊਚਾ, ਪ੍ਰਭ ਕੈ ਸਿਮਰਨ ਉਧਰੇ ਮੂਚਾ। ਪ੍ਰਭ ਕੈ ਸਿਮਰਨ ਤ੍ਰਿਸ਼ਨਾ ਬੂਝੈ, ਪ੍ਰਭ ਕੈ ਸਿਮਰਨ ਸਭ ਕਿਛ ਸੂਝੈ। ਪ੍ਰਭ ਕੈ ਸਿਮਰਨ ਨਾਹੀ ਜਮ ਤਰਾਸਾ, ਪ੍ਰਭ ਕੈ ਸਿਮਰਨ ਪੂਰਨ ਆਸਾ। ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ, ਅੰਮ੍ਰਿਤ ਨਾਮ ਰਿਦ ਮਾਹੇ ਸਮਾਏ। ਪ੍ਰਭ ਜੀ ਬਸੈ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਉਧਰੇ ਯਾਨੀ ਤਰ ਗਏ, ਮੂਚਾ ਬਹੁਤ, ਬੂਝੈ ਯਾਨੀ ਮਿਟ ਜਾਂਦੀ, ਸੂਝੈ ਯਾਨੀ ਸਮਝ ਆ ਜਾਂਦੀ ਹੈ। ਪਰਮਾਤਮਾ ਦਾ ਸਿਮਰਨ ਸਭ ਤੋਂ ਉੱਚਾ ਹੈ। ਹੋਰ ਕਰਮ ਧਰਮ ਸਭ ਇਸ ਤੇ ਹੇਠਾਂ ਹਨ। ਨਾਮ ਦੇ ਸਿਮਰਨ ਨਾਲ ਅਨੇਕਾਂ ਦਾ ਉਧਾਰ ਹੋਇਆ ਹੈ। ਮਨ ਤੋਂ ਤ੍ਰਿਸ਼ਨਾ ਅਤੇ ਵਿਕਾਰ ਮਿਟ ਜਾਂਦੇ ਹਨ। ਜੰਮਾਂ ਦਾ ਡਰ ਦੂਰ ਹੋ ਜਾਂਦਾ ਹੈ ਅਤੇ ਮਨੋਕਾਮਨਾ ਪੂਰੀ ਹੁੰਦੀ ਹੈ। ਨਾਮ ਜਿਨ੍ਹਾਂ ਦੀ ਰਸਨਾ ਤੇ ਵਸ ਜਾਵੇ, ਉਹਨਾਂ ਦਾ ਬਚਨ ਕਦੀ ਬਿਰਥਾ ਨਹੀਂ ਜਾਂਦਾ। ਪ੍ਰਭ ਕੋ ਸਿਮਰੈ ਸੇ ਧਨਵੰਤੇ, ਪ੍ਰਭ ਕੋ ਸਿਮਰੈ ਸੇ ਪਤਵੰਤੇ। ਪ੍ਰਭ ਕੋ ਸਿਮਰੈ ਸੇ ਜਨ ਪਰਵਾਨ, ਪ੍ਰਭ ਕੋ ਸਿਮਰੈ ਸੇ ਪੁਰਖ ਪਰਧਾਨ। ਪ੍ਰਭ ਕੋ ਸਿਮਰੈ ਸੇ ਬੇਮੋਹਤਾਜੇ, ਪ੍ਰਭ ਕੋ ਸਿਮਰੈ ਸੇ ਸਰਬ ਕੇ ਰਾਜੇ। ਪ੍ਰਭ ਕੋ ਸਿਮਰੈ ਸੇ ਸੁਖ ਵਾਸੀ, ਪ੍ਰਭ ਕੋ ਸਿਮਰੈ ਸਦਾ ਅਬਿਨਾਸੀ। ਸਿਮਰਤ ਤੇ ਲਾਗੇ ਜਿਨ ਆਪ ਦਿਆਲਾ, ਨਾਨਕ ਜਨ ਕੀ ਮੰਗੈ ਰਵਾਲਾ।
ਧਨਵੰਤੇ ਯਾਨੀ ਧਨਵਾਨ, ਪਤਵੰਤੇ ਯਾਨੀ ਇੱਜ਼ਤ ਵਾਲੇ, ਪਰਵਾਨ ਯਾਨੀ ਮਨਜ਼ੂਰ, ਬੇਮੋਹਤਾਜੇ ਬੇਮੋਹਤਾਜ ਯਾਨੀ ਸੁਤੰਤਰ, ਰਵਾਲਾ ਯਾਨੀ ਚਰਨ ਧੂੜ। ਪ੍ਰਭੂ ਨੂੰ ਸਿਮਰਨ ਵਾਲੇ ਪੁਰਸ਼ ਧਨਵਾਨ, ਪਤਵਾਨ, ਮੰਨੇ ਪਰਮੰਨੇ, ਸੁਤੰਤਰ ਅਤੇ ਜੀਵਨ ਵਾਲੇ, ਜਨਮ ਮਰਨ ਤੋਂ ਰਹਿਤ ਹੁੰਦੇ ਹਨ। ਪਰਮਾਤਮਾ ਜਿਨ੍ਹਾਂ ਤੇ ਕਿਰਪਾਲੂ ਦਿਆਲੂ ਹੋਵੇ, ਉਹ ਹੀ ਉਸ ਦੇ ਸਿਮਰਨ ਵਿੱਚ ਲੱਗਦੇ ਹਨ। ਐਸੇ ਮਹਾਂਪੁਰਸ਼ਾਂ ਦੀ ਚਰਨ ਧੂੜੀ ਲੈ ਕੇ ਮੱਥੇ ਤੇ ਲਾਉਣ ਨਾਲ ਪੁਰਸ਼ ਦੇ ਭਾਗ ਜਾਗ ਪੈਂਦੇ ਹਨ। ਪ੍ਰਭ ਕੋ ਸਿਮਰੈ ਸੇ ਪਰੋਪਕਾਰੀ, ਪ੍ਰਭ ਕੋ ਸਿਮਰੈ ਤਿਨ ਸਦ ਬਲਿਹਾਰੀ। ਪ੍ਰਭ ਕੋ ਸਿਮਰੈ ਸੇ ਮੁਖ ਸੁਹਾਵੇ, ਪ੍ਰਭ ਕੋ ਸਿਮਰੈ ਤਿਨ ਮੁਖ ਬਿਹਾਵੈ। ਪ੍ਰਭ ਕੋ ਸਿਮਰੈ ਤਿਨ ਆਤਮ ਜੀਤਾ, ਪ੍ਰਭ ਕੋ ਸਿਮਰੈ ਤਿਨ ਨਿਰਮਲ ਰੀਤਾ। ਪ੍ਰਭ ਕੋ ਸਿਮਰੈ ਤਿਨ ਅਨੰਦ ਘਨੇਰੇ, ਪ੍ਰਭ ਕੋ ਸਿਮਰੈ ਬਸੈ ਹਰ ਨੇਰੇ। ਸੰਤ ਕਿਰਪਾ ਤੇ ਅਨਦਿਨ ਜਾਗ, ਨਾਨਕ ਸਿਮਰਨ ਪੂਰੈ ਭਾਗ। ਪਰੋਪਕਾਰੀ ਯਾਨੀ ਦੂਸਰਿਆਂ ਦਾ ਭਲਾ ਕਰਨ ਵਾਲਾ, ਬਿਹਾਵੈ ਬੀਤਦੀ ਹੈ, ਆਤਮ ਯਾਨੀ ਮਨ ਨੂੰ, ਨਿਰਮਲ ਯਾਨੀ ਮੈਲ ਰਹਿਤ, ਛਲ ਫਰੇਬਾਂ ਤੋਂ ਬਿਨਾਂ, ਰੀਤਾ ਯਾਨੀ ਮਰਿਆਦਾ, ਘਨੇਰੇ ਬਹੁਤੇ, ਅਨਦਿਨ ਯਾਨੀ ਰਾਤ ਦਿਨ ਸਦਾ ਹੀ, ਜਾਗ ਯਾਨੀ ਜਾਗਦੇ ਹਨ, ਮੋਹ ਮਾਇਆ ਦੀ ਨੀਂਦ ਵਿੱਚ ਗਲਤਾਨ ਨਹੀਂ ਹੁੰਦੇ। ਪਰਮਾਤਮਾ ਦਾ ਭਜਨ ਸਿਮਰਨ ਕਰਨ ਵਾਲੇ ਮੋਹ ਮਾਇਆ ਵਿੱਚ ਲਿਪਾਏਮਾਨ ਨਹੀਂ ਹੁੰਦੇ। ਉਹ ਸਦਾ ਹੀ ਪ੍ਰਭੂ ਨੂੰ ਆਪਣੇ ਅੰਗ ਸੰਗ ਦੇਖਦੇ ਹਨ।
ਉਸ ਦੇ ਭਾਣੇ ਵਿੱਚ ਪ੍ਰਸੰਨ ਰਹਿੰਦੇ ਹਨ ਅਤੇ ਸਭ ਦਾ ਭਲਾ ਲੋਚਦੇ ਹਨ। ਉਹਨਾਂ ਦੀ ਵਿਵਹਾਰਕ ਕਾਰ ਫਰੇਬ ਵਾਲੀ ਨਹੀਂ ਹੁੰਦੀ। ਪ੍ਰਭੂ ਨੂੰ ਸਦਾ ਆਪਣੇ ਅੰਗ ਸੰਗ ਸਮਝਦੇ ਹਨ। ਉਹ ਵੱਡੇ ਭਾਗਾਂ ਵਾਲੇ ਰਾਤ ਦਿਨ ਨਾਮ ਸਿਮਰਨ ਵਿੱਚ ਤਤਪਰ ਰਹਿੰਦੇ ਹਨ। ਪ੍ਰਭ ਕੈ ਸਿਮਰਨ ਕਾਰਜ ਪੂਰੇ, ਪ੍ਰਭ ਕੈ ਸਿਮਰਨ ਕਬਹੂ ਨਾ ਝੂਰੇ। ਪ੍ਰਭ ਕੈ ਸਿਮਰਨ ਹਰ ਗੁਣ ਬਾਣੀ, ਪ੍ਰਭ ਕੈ ਸਿਮਰਨ ਸਹਿਜ ਸਮਾਨੀ। ਪ੍ਰਭ ਕੈ ਸਿਮਰਨ ਨਿਹਚਲ ਆਸਨ, ਪ੍ਰਭ ਕੈ ਸਿਮਰਨ ਕਮਲ ਬਿਗਾਸਨ। ਪ੍ਰਭ ਕੈ ਸਿਮਰਨ ਅਨਹਦ ਝੁਨਕਾਰ, ਸੁਖ ਪ੍ਰਭ ਸਿਮਰਨ ਕਾ ਅੰਤ ਨਾ ਪਾਰ। ਸਿਮਰੈ ਸੇ ਜਨ ਜਿਨ ਕੋ ਪ੍ਰਭ ਮਇਆ, ਨਾਨਕ ਤਿਨ ਜਨ ਸਰਣੀ ਪਿਆ। ਝੂਰੇ ਯਾਨੀ ਝੂਰਦਾ, ਪਛਤਾਉਂਦਾ। ਸਹਿਜ ਯਾਨੀ ਸ਼ਾਂਤੀ ਸੁਖ ਵਿੱਚ। ਆਸਨ ਯਾਨੀ ਟਿਕਾਣਾ। ਕਮਲ ਯਾਨੀ ਹਿਰਦਾ। ਬਿਗਾਸਨ ਯਾਨੀ ਖਿੜ ਜਾਂਦਾ ਹੈ। ਅਨਹਦ ਲਗਾਤਾਰ ਇਕਰਸ। ਝੁਨਕਾਰ ਧੁਨੀ, ਉਹ ਸ਼ਬਦ ਜਿਸ ਦੀ ਧੁਨੀ ਘੁੰਗਰੂ, ਛੈਣੇ ਆਦਿਕ ਸਮਲਤ ਸਾਜ਼ਾਂ ਜੈਸੀ ਝੰਨ-ਝੰਨ, ਝੁੰਨ-ਝੁੰਨ ਕਰਕੇ ਹੋਵੇ। ਇਹ ਦਸਮ ਦੁਆਰ ਵਿੱਚ ਹੋ ਰਹੀ ਕਥਨ ਕੀਤੀ ਜਾਂਦੀ ਹੈ। ਪਾਰ ਯਾਨੀ ਪਾਰਾਵਾਰ, ਆਰ-ਪਾਰ। ਮਇਆ ਯਾਨੀ ਕਿਰਪਾ। ਪਰਮਾਤਮਾ ਦੇ ਸਿਮਰਨ ਕਰਕੇ ਮਨ ਸ਼ਾਂਤ ਹੋ ਜਾਂਦਾ ਹੈ। ਸੰਸਾਰ ਦੇ ਕੰਮ ਪੂਰੇ ਹੋ ਜਾਂਦੇ ਹਨ। ਹਿਰਦਾ ਖਿੜਿਆ ਰਹਿੰਦਾ ਹੈ। ਕੋਈ ਦੁੱਖ ਪ੍ਰਤੀਤ ਨਹੀਂ ਹੁੰਦਾ। ਪ੍ਰਭੂ ਦੀ ਕਿਰਪਾ ਨਾਲ ਹੀ ਉਸ ਦਾ ਸਿਮਰਨ ਹੁੰਦਾ ਹੈ। ਸਿਮਰਨ ਕਰਨ ਵਾਲਿਆਂ ਦੀ ਸ਼ਰਨ ਲੱਗੀਏ।
ਹਰ ਸਿਮਰਨ ਕਰ ਭਗਤ ਪ੍ਰਗਟਾਏ, ਹਰ ਸਿਮਰਨ ਲਗ ਬੇਦ ਉਪਾਏ। ਹਰ ਸਿਮਰਨ ਭਏ ਸਿੱਧ ਜਤੀ ਦਾਤੇ, ਹਰ ਸਿਮਰਨ ਨੀਚ ਚਹੁ ਕੁੰਟ ਜਾਤੇ। ਹਰ ਸਿਮਰਨ ਧਾਰੀ ਸਭ ਧਰਨਾ, ਸਿਮਰ ਸਿਮਰ ਹਰ ਕਾਰਨ ਕਰਨਾ। ਹਰ ਸਿਮਰਨ ਕੀਓ ਸਗਲ ਆਕਾਰਾ, ਹਰ ਸਿਮਰਨ ਮੈਂ ਆਪ ਨਿਰੰਕਾਰਾ। ਕਰ ਕਿਰਪਾ ਜਿਸ ਆਪ ਬੁਝਾਇਆ, ਨਾਨਕ ਗੁਰਮੁਖ ਹਰ ਸਿਮਰਨ ਤਿਨ ਪਾਇਆ। ਪ੍ਰਗਟਾਏ ਯਾਨੀ ਉਜਾਗਰ, ਪ੍ਰਸਿੱਧ ਕੀਤੇ। ਉਪਾਏ ਯਾਨੀ ਰਚਨਾ ਕੀਤੇ। ਚਹੁੰ ਕੁੰਟ ਯਾਨੀ ਚਾਰ ਦਿਸ਼ਾ ਵਿੱਚ। ਧਰਨ ਯਾਨੀ ਧਰਤੀ। ਕਾਰਨ ਯਾਨੀ ਸੰਸਾਰ। ਇਸ ਸਾਰੀ ਅਸ਼ਟਪਦੀ ਵਿੱਚ ਵਾਹਿਗੁਰੂ ਦੇ ਸਿਮਰਨ ਦੀ ਮਹਾਨਤਾ, ਉਸ ਦੇ ਗੁਣ ਅਤੇ ਸਿਮਰਨ ਕਰਨ ਵਾਲਿਆਂ ਨੂੰ ਉਸ ਦੇ ਫਲ ਦੀ ਪ੍ਰਾਪਤੀ ਵਰਣਨ ਹੈ। ਸਿਮਰਨ ਦੀ ਮਹਿਮਾ ਕਥਨ ਨਹੀਂ ਕੀਤੀ ਜਾ ਸਕਦੀ। ਸਭ ਕੁਝ ਹੀ ਸਿਮਰਨ ਆਸਰੇ ਸਥਿਤ ਤੇ ਸੁਭਾਇਮਾਨ ਹੈ। ਸਿਮਰਨ ਕਰਨ ਨਾਲ ਹੀ ਪੁਰਸ਼ ਭਗਤੀ ਕਰਕੇ ਪ੍ਰਗਟ ਹੁੰਦਾ ਹੈ। ਹੋਈਆਂ ਗਲਤੀਆਂ ਸਾਧ ਸੰਗਤ ਜੀ ਮਾਫ ਕਰਨਾ। ਪਰਮਾਤਮ ਕੀ ਮੌਜ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਗੁਰਬਾਣੀ ਨਾਲ ਜੁੜੋ, ਗੁਰੂ ਦੀ ਉਪਮਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।